ਨਾਮ ਐਸੀ ਚੀਜ਼ ਹੈ, ਨਾਮ ਸਾਡੇ ਜੀਵਨ ਨੂੰ ਕਵਰ ਕਰ ਲੈਂਦਾ, ਢੱਕ ਲੈਂਦਾ ਚੌਹਾਂ ਪਾਸਿਓਂ। ਚੌ ਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗੈ ਨਾ ਭਾਈ, ਕਿਉਂਕਿ ਸਕਿਉਰਟੀ ਦਏਗਾ ਨਾਮ ਜਿਹੜਾ। ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸਰਨਾਈ। ਨਾਮ ਨੇ ਸਾਡੇ ਚੌਹਾਂ ਪਾਸੇ ਘੇਰਾ ਬਣਾ ਲੈਣਾ। ਹੁਣ ਦੁੱਖ ਤੇ ਸੁੱਖ ਇੱਥੇ ਵੇਖੋ ਆਉਣਾ ਹੀ, ਮੌਸਮ ਹੈ ਨਾ, ਆਹ ਮੌਸਮ ਹੈ ਤਾਂ ਧੁੱਪ ਲੱਗਣੀ, ਹੁਣ ਗਰਮੀ ਆਉਣੀ ਆਉਣੀ ਹੈ। ਸਿਆਲ ਆਇਆ ਤੇ ਠੰਡ ਲੱਗਣੀ ਲੱਗਣੀ ਹੈ। ਪਰ ਜਿਨ੍ਹਾਂ ਨੇ ਗਰਮੀ ਦੇ ਵਿੱਚ ਸਾਧਨ ਕਰ ਲਿਆ ਵੀ ਉਹਨਾਂ ਕੋਲ ਕਮਰਾ ਹੈ ਤੇ ਪੱਖਾ ਏਸੀ ਹੈ, ਉਹਨਾਂ ਨੂੰ ਗਰਮੀ ਉਹਨਾਂ ਤੇ ਵੀ ਆਉਂਦੀ ਹੈ। ਯਾਦ ਰੱਖੋ, ਜੇ ਕਲਗੀਆਂ ਵਾਲੇ ਦੇ ਉੱਤੇ ਸੰਸਾਰ ਦੇ ਮੁਤਾਬਕ ਦੁੱਖ ਆਏ ਨੇ, ਇਸ ਪਰਿਵਾਰ ਦੇ ਸ਼ਹੀਦੀਆਂ ਹੋਈਆਂ ਨੇ, ਆਪਾਂ ਕਹਿੰਦੇ, ਮੈਂ ਕਹਿ ਰਿਹਾ ਦੁੱਖ ਆਏ ਨੇ, ਗੁਰੂ ਸਾਹਿਬ ਵਾਸਤੇ ਦੁੱਖ ਨਹੀਂ ਸਨ ਉਹ। ਉਹਦਾ ਖੇਡ ਕਹਿੰਦੇ ਸੀ ਉਹਨੂੰ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਤਮਾਸ਼ਾ ਨਾਮ ਇੱਕ ਬੰਦਗੀ ਬੰਦੇ ਦੇ ਅੰਦਰ ਇਹ ਦੁਨੀਆ ਇੰਜ ਲੱਗਣ ਲੱਗ ਪੈਂਦੀ ਜਿਵੇਂ ਇੱਕ ਖੇਡ ਹੈ, ਤਮਾਸ਼ਾ ਹੈ। ਤੇ ਗੁਰੂ ਸਾਹਿਬ ਕਹਿੰਦੇ ਮੈਂ ਹੂੰ ਪਰਮ ਪੁਰਖ ਕੋ ਦਾਸਾ। ਪਰਮ ਪੁਰਖ ਜੋ ਸਾਰੇ ਥਾਵਾਂ ਤੇ ਵਾਹਿਗੁਰੂ ਹੈ, ਉਹ ਸਾਰਿਆਂ ਥਾਵਾਂ ਤੇ ਸਮਾਇਆ ਹੋਇਆ ਹੈ, ਉਹਦੇ ਜਿੱਡਾ ਹੋਰ ਕੋਈ ਨਹੀਂ। ਮੈਂ ਉਹਦਾ ਦਾਸ ਹਾਂ, ਮੈਂ ਉਹਦਾ ਸੇਵਕ ਹਾਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ। ਜਦੋਂ ਉਹਦੇ ਸੇਵਕ ਬਣ ਜਾਂਗੇ ਤੇ ਫਿਰ ਮਹਾਰਾਜ ਕਹਿੰਦੇ ਉਹ ਰਾਖੀ ਕਰਦਾ ਹਰ ਪ੍ਰਕਾਰ ਦੇ ਨਾਲ, ਆਪਣੇ ਸੇਵਕ ਕੀ ਆਪੇ ਰਾਖੈ। ਮਹਾਰਾਜ ਕਹਿੰਦੇ ਰਾਖੀ ਕਰਦਾ ਹੈ।